ਇੰਨੀ ਢੀਠ ਸਰਕਾਰ ਨਹੀਂ ਦੇਖੀ। ਇਹਨੇ ਛਿੱਤਰ ਵੀ ਮਾਰ ਲਓ, ਗਾਲਾਂ ਵੀ ਕੱਢ ਲਓ, ਫਿਰ ਵੀ ਨਹੀਂ ਢੀਠ ਤੇ ਢੀਠ ਹੀ ਹੈ। ਤੇ ਝੂਠ ਪੰਡਾਂ ਦੇ ਪੰਡ ਪੰਨੇ ਪਏ ਆ ਝੂਠਾਂ ਦੇ। ਇਹਨਾਂ ਨੇ ਪੈਸਾ ਵਰਤ ਲਿਆ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ flood relief, disaster relief management fund ਹੁੰਦਾ ਹੈ, ਜਿਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਐ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੱਢ ਕੇ ਵਰਤ ਗਏ। ਢੀਠ ਸਰਕਾਰ ਨਹੀਂ ਦੇਖੀ। ਇਹਨੇ ਛਿੱਤਰ ਵੀ ਮਾਰ ਲਓ, ਗਾਲਾਂ ਵੀ ਕੱਢ ਲਓ, ਫਿਰ ਵੀ ਨਹੀਂ ਢੀਠ ਤੇ ਢੀਠ ਹੀ ਹੈ। ਤੇ ਝੂਠ ਪੰਡਾਂ ਦੇ ਪੰਡ ਪੰਨੇ ਪਏ ਆ ਝੂਠਾਂ ਦੇ। ਇੱਥੇ ਆ ਕੇ ਕਹਿੰਦਾ ਪੰਜ ਲੱਖ ਏਕੜ ਨੂੰ ਮੈਂ ਬੀਜ ਦਊਂਗਾ। ਕਿੱਧਰ ਬੀਜ? ਲੋਕੀ ਦਾ ਫਸਲ ਦਾ ਟਾਈਮ ਆ ਗਿਆ। ਹੁਣ ਮੈਨੂੰ ਦੱਸ ਰਿਹਾ ਸੀ ਤੁਹਾਡੇ ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ ਰੁਪਈਆ ਦੇ ਕੇ ਗਿਆ ਆਹ ਹੜ੍ਹਾਂ ਦਾ ਨੁਕਸਾਨ ਕਰ। ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ। ਇਹਦਾ ਮਤਲਬ ਪਹਿਲੀ ਗੱਲ ਤਾਂ ਗਿਆਰਾਂ ਕਿੱਲੇ ਹੀ ਆਉਂਦੇ ਇੱਕ ਪਿੰਡ ਮਗਰ ਤੁਹਾਡੇ। ਆ ਆਹ ਤਾਂ ਸਰਕਾਰ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚੋਣੀਆਂ ਦੇ ਵੀ ਪੈਸੇ ਦਿੰਦੇ ਹੁੰਦੇ ਸੀ, ਲੇਬਰ ਦੇ ਵੀ ਦਿੰਦੇ ਹੁੰਦੇ ਸੀ। ਅਸਲੀ ਗੱਲ ਕੀ ਹੈ? ਇਹਨਾਂ ਨੇ ਪੈਸਾ ਵਰਤ ਲਿਆ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ flood relief, disaster relief management fund ਹੁੰਦਾ ਹੈ, ਜਿਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਐ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੱਢ ਕੇ ਵਰਤ ਗਏ। ਪੰਜ ਹਜ਼ਾਰ ਕਰੋੜ ਤਾਂ ਇਕੱਲੇ ਆ ਜਿਹੜਾ ਇਸ਼ਤਿਹਾਰ ਲਾਉਂਦੇ ਨਾ, ਤੁਸੀਂ ਹਿੰਦੁਸਤਾਨ ਦੇ ਕੋਨੇ ਚਲੇ ਜਾਓ, ਝਾੜੂ ਵਾਲੇ ਦੇ ਆ ਭਗਵੰਤ ਮਾਨ ਦਾ ਫੋਟੋ ਹੀ ਹਰ ਸੜਕ ਤੇ, ਹਰ ਚੀਜ਼ ਤੇ ਵੀ। ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚ ਵਰਤਿਆ ਇਹਨਾਂ ਨੇ, ਹਜ਼ਾਰ ਕਰੋੜ ਰੁਪਇਆ। ਐਂ ਕਰਕੇ ਸਾਰੇ ਘਾਲਾ ਮਲਾ ਕਰਕੇ ਤਾਂ ਹੀ ਉਹ ਦਵਾਨੀ ਨਹੀਂ ਦੇ ਰਹੇ। ਦੇਖੋ, ਐਡਾ ਵੱਡਾ ਪਾਪ, ਐਡਾ ਵੱਡਾ ਗੁਨਾਹ ਕਰ ਰਹੇ ਆ। ਪੰਜ ਸਾਲ ਤੁਹਾਡੇ ਇਹਨਾਂ ਨੇ ਖਰਾਬ ਕਰਤੇ, ਪੰਜ ਸਾਲ ਕਾਂਗਰਸੀਆਂ ਨੇ ਕਰਤੇ। ਤੁਸੀਂ ਕਿਤੇ ਬਹਿ ਕੇ ਸੋਚਿਆ ਕਿ ਸਹੀ ਹਮਦਰਦ ਕੌਣ ਆ ਆਪਣਾ, ਕਿਹੜੀ ਪਾਰਟੀ ਆਪਣੀ ਹੈ, ਕਿਹੜੀ ਪਰਾਈ ਹੈ, ਕਿਹਨੇ ਸਾਨੂੰ ਕੁਝ ਦਿੱਤਾ ਹੈ? ਜੇ ਤੁਸੀਂ ਸਹੀ ਦਿਲੋਂ ਸੋਚੋਗੇ ਨਾ, ਤੁਹਾਡੀ ਆਪਣੀ ਖੇਤਰੀ ਪਾਰਟੀ akali dal ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ, ਇੱਕ ਪਾਰਟੀ ਵੀ ਨਹੀਂ ਕਰ ਸਕਦੀ। ਜੋ ਕੁਝ ਵੀ ਕਿਸਾਨ ਨੂੰ ਸਹੂਲਤਾਂ ਮਿਲੀਆਂ, ਸਾਰੀਆਂ ਹੀ ਸੌ ਪਰਸੈਂਟ akali dal ਨੇ ਦਿੱਤੀ ਹੈ ਤੇ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਭਾਵੇਂ ਤੁਹਾਡੇ ਬੰਬੀਆਂ ਦੇ ਬਿੱਲ ਮਾਫ ਕਰਨੇ ਆ, ਟਿਊਬਵੈੱਲ ਕਨੈਕਸ਼ਨ ਦੇਣੇ, ਭਾਵੇਂ ਖਾਲੇ ਬਣਾਉਣੇ, ਭਾਵੇਂ ਕੱਸੀਆਂ ਕੱਢਣੀਆਂ, ਭਾਵੇਂ ਮੰਡੀਆਂ ਬਣਾਉਣੀਆਂ, ਭਾਵੇਂ ਟਰੈਕਟਰ ਦੇ ਟੈਕਸ ਮਾਫ ਕਰਨਾ, ਉਵੇਂ ਗਰੀਬ ਜਨਤਾ ਵਾਸਤੇ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਜਿੰਨੀਆਂ ਚੀਜ਼ਾਂ ਗਿਣਾ ਲਿਓ, ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਤੇ ਅੱਜ ਸਾਰੀਆਂ ਰੁਲਦੀਆਂ ਫਿਰਦੀਆਂ, ਕੋਈ ਪੁੱਛਦਾ ਨਹੀਂ ਕਿਸੇ ਨੂੰ।
ਆਪਣੇ ਕੌਮ ਵਿੱਚ ਬਹੁਤ ਵੱਡੀ ਇੱਕ ਬਿਮਾਰੀ ਹੈ, ਆਪਾਂ ਤਜਰਬੇ ਬੜੇ ਕਰਦੇ ਹਾਂ, ਪਰ ਤਜਰਬੇ ਕਿੱਡਾ ਵੱਡਾ ਨੁਕਸਾਨ ਕਰ ਗਏ ਆਪਾਂ ਨੂੰ। ਦਸ ਸਾਲ ਪਿੱਛੇ ਹੋ ਗਏ। ਅੱਜ ਦੀਆਂ ਸੜਕਾਂ ਬਣਾ ਕੇ ਗਿਆ ਸੀ ਮੈਂ ਅੰਮ੍ਰਿਤਸਰ ਸ਼ਹਿਰ ਹੀ ਦੇਖ ਲਓ, ਤੁਹਾਡੇ ਨਾਲ ਹੈ, ਟੁੱਟੀਆਂ ਪਈਆਂ, ਏਡੇ ਏਡੇ ਮੋਰੇ ਟੋਏ ਹੋਏ ਪਏ ਆ। ਦਰਬਾਰ ਸਾਹਿਬ ਦੇ ਸਾਹਮਣੇ ਮੈਂ ਕਿੰਨਾ ਸੋਹਣਾ ਬਣਾ ਕੇ ਗਿਆ ਸੀ, ਗੰਦ ਪਿਆ ਅੱਜ। ਪੂਰੇ ਪੰਜਾਬ ਵਿੱਚ ਉਦੋਂ ਹੀ ਇੱਟ ਲੱਗੀ ਹੈ ਜਦੋਂ ਆਪਣੀ ਸਰਕਾਰ ਸੀ, ਉਹਦੇ ਬਾਅਦ ਨਹੀਂ ਲੱਗੀ, ਨਾ ਲੱਗਣੀ ਹੈ, ਕਿਉਂਕਿ ਸਾਡੇ ਵਾਸਤੇ ਅਕਾਲੀ ਦਲ ਵਾਸਤੇ ਆ ਘਰ ਹੈ, ਉਹਨਾਂ ਵਾਸਤੇ ਗੈਸਟ ਹਾਊਸ ਹੈ ਕਿ ਦਿੱਲੀ ਆ ਗਏ, ਗੈਸਟ ਹਾਊਸ ਰਹਿ ਗਏ, ਜੇ ਪੰਜ ਸਾਲ ਟੱਪ ਕੇ ਚੰਗੇ ਲੁੱਟ ਲਾ ਚੰਗਾ ਪੈਸਾ ਕਮਾ ਲਿਆ। ਉਹ ਤਾਂ ਸੋਚਦੇ ਯਾਰ ਇੱਕ ਵਾਰ ਭਾਵੇਂ ਪੈਸਾ ਜਿੰਨਾ ਮਰਜ਼ੀ ਕਮਾ ਲਓ, ਉਹ ਸੋਚਦੇ ਆ ਕਿ ਜਿਹੜੇ ਦੇਖ ਅਕਾਲੀ ਦਲ ਨੇ ਕੰਮ ਕੀਤੇ ਫਿਰ ਵੀ ਨਹੀਂ ਵੋਟਾਂ ਪਈਆਂ, ਫਿਰ ਕੰਮ ਕਰਨ ਦਾ ਲੋੜ ਹੀ ਕੀ ਹੈ, ਪੈਸੇ ਕਮਾਈਏ। ਆਹ ਸੋਚ ਹੈ ਅਕਾਲੀ ਦਲ ਦੀ ਸੋਚ ਹੈ ਪੰਜਾਬ ਦੇ ਲੋਕ ਹੁਣ ਤੁਹਾਡੇ ਸਾਹਮਣੇ ਹੈ।